ਕਿਉਂਕਿ ਮੂਹਰੇ ਸਤਾਈ ਖੜੀ ਆ ਭਾਈ। ਸਤਾਈ ਦਾ ਸੈਮੀਫਾਈਨਲ ਇਸ ਵੇਲੇ ਤਰਨਤਾਰਨ ਵਿੱਚ ਚੱਲ ਰਿਹਾ ਤੇ ਉੱਥੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੌਜਵਾਨ ਆ, ਉਹ ਪੱਬਾਂ ਭਾਰ ਹੋਏ ਪਏ ਆ। ਤੇ ਇਸ ਵੇਲੇ ਆਪਾਂ ਕਾਂਗਰਸ ਦੇ ਦਫ਼ਤਰ ਵਿੱਚ ਪਹੁੰਚੇ ਆ ਤੇ ਵੀਰ ਹੁਣੀ ਇੱਥੇ ਖੜੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਇਹ ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਭਾਜੀ ਗਿੱਦੜਬਾਹਾ ਤੋਂ ਹਾਂ। ਮੈਂ ਉੱਥੋਂ ਹਾਂਜੀ, ਰਾਜਾ ਜੀ ਦੇ ਇਲਾਕੇ ਚੋਂ।
ਅੱਛਾ, ਰਾਜਾ ਜੀ ਦੇ ਇਲਾਕੇ। ਹਾਂਜੀ।
ਉੱਥੋਂ ਮੈਂ ਕੌਂਸਲਰ ਵੀ ਹਾਂ, ਜ਼ਿਲ੍ਹੇ ਦਾ ਸੀਨੀਅਰ ਵਾਈਸ ਪ੍ਰਧਾਨ ਵੀ ਹਾਂ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਡੈਲੀਗੇਟ ਵੀ ਹਾਂ।
ਤੇ ਇਸ ਵੇਲੇ ਭਾਜੀ ਤੁਸੀਂ ਕਿੱਦਾਂ ਦੇਖਦੇ ਆ ਵੀ ਇਸ ਵੇਲੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਅ, ਕਾਂਗਰਸ ਦੀ ਸਥਿਤੀ ਕੀ ਆ? ਕਿਉਂਕਿ ਤੁਸੀਂ ਉਹਨਾਂ ਲਈ ਵਰਕ ਵਰਕ ਕਰਦੇ ਆ, ਜਾਂਦੇ ਆ, ਲੋਕਾਂ ਨੂੰ ਮਿਲਦੇ ਆ।
ਭਾਜੀ, ਬੇਸਿਕਲੀ ਜਿਹੜੇ ਸਾਡੇ ਕਰਨਵੀਰ ਜੀ ਹੈ, ਬੜੇ ਹੀ ਅ, ਨੇਕ ਸੁਭਾਅ ਤੇ ਬੜਾ ਅੱਛਾ ਚਰਿੱਤਰ ਹੈ, ਜੋ ਸਾਨੂੰ ਪਤਾ ਲੱਗਿਆ ਲੋ- ਆਮ ਲੋਕਾਂ ਨੂੰ ਮਿਲ ਕੇ ਆਏ ਹੈ। ਪੁਰਾਣੇ ਕਾਂਗਰਸੀ ਹੈ, ਸਾਰਿਆਂ ਨਾਲੋਂ ਵੱਡੀ ਗੱਲ ਪੁਰਾਣੇ ਕਾਂਗਰਸੀ ਹੈ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਵਜੋਂ ਨਵਾਜਿਆ ਹੈ। ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਫਾਦਰ ਪੋਲਿਟਿਕਸ ਕਰ ਰਹੇ ਸੀ। ਦੋ ਤਿੰਨ ਸਾਲਾਂ ਤੋਂ ਬਾਈ ਕਰਨਵੀਰ ਵੀ ਐਕਟਿਵ ਸੀ ਬੁਰਜ ਸਾਹਿਬ। ਸੋ ਹੌਲੀ ਹੌਲੀ ਆਧਾਰ ਬਣਦਾ ਬਣਦਾ ਅੱਜ ਕਾਂਗਰਸ ਪਾਰਟੀ ਨੇ ਕਿਰਪਾ ਕੀਤੀ, ਇਹਨਾਂ ਨੂੰ ਟਿਕਟ ਦਿੱਤੀ ਅੱਜ।
ਤੇ ਭਾਜੀ, ਜਿੱਦਾਂ ਹੁਣ ਲਾ ਲਓ ਵੀ ਪਿੰਡਾਂ ਵਿੱਚ ਜਾਂਦੇ ਆ, ਉੱਥੇ ਲਾ ਲਓ ਵੀ ਅ, ਪੈਸੇ ਵੀ ਖਰਚਦੇ ਆ ਕਈ ਕੈਂਡੀਡੇਟ, ਜਿੱਦਾਂ ਲਾ ਲਓ ਵੀ ਸ਼ਰਾਬਾਂ ਵੀ ਪਿਲਾਈਆਂ ਜਾਂਦੀਆਂ ਆ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਵੀ ਇਦਾਂ ਦੀਆਂ ਚੀਜ਼ਾਂ ਵੋਟਾਂ ਵਿੱਚ ਹੋਣੀਆਂ ਚਾਹੀਦੀਆਂ? ਮੁੜ ਕੇ ਆਪਣੇ ਲੋਕ ਕਹਿਣ ਲੱਗ ਪੈਂਦੇ, ਭਾਈ ਸਾਡੇ ਕੰਮ ਨਹੀਂ ਹੁੰਦੇ। ਪਹਿਲਾਂ ਆਪਾਂ ਪੈਸੇ ਲੈ ਕੇ ਜਾਂ ਸ਼ਰਾਬਾਂ ਪੀ ਕੇ ਜੇ ਵੋਟਾਂ ਪਾਉਂਦੇ ਆ ਤੇ ਮੁੜ ਕੇ ਕੰਮ ਦੀ ਆਸ ਆਪਾਂ ਕਿੱਦਾਂ ਰੱਖਾਂਗੇ?
ਦੇਖੋ ਭਾਜੀ, ਮੈਂ ਅ, ਮੈਂ ਹਜੇ ਅੱਜ ਦਾ ਮੇਰਾ ਪਹਿਲਾ ਦਿਨ ਹੈ ਇੱਥੇ ਤੇ ਮੈਨੂੰ ਬੂਥ ਨੰਬਰ ਇੱਕ ਸੌ ਉਣੰਜਾ ਤੇ ਇੱਕ ਸੌ ਪੰਜਾਹ ਦਿੱਤਾ ਹੈ, ਜਿਹੜਾ ਕਿ ਪਹਿਲਾਂ ਵਾਰਡ ਨੰਬਰ ਅਠਾਰਾਂ ਤੇ ਵਾਰਡ ਨੰਬਰ ਤੇਈ ਨਾਲ ਕਨੈਕਟਡ ਹੈ ਸ਼ਹਿਰ 'ਚ। ਮੈਂ ਪਿੰਡਾਂ 'ਚ ਮੈਂ ਹਲੇ ਗਿਆ ਨਹੀਂ, ਪਿੰਡਾਂ ਦੀ ਪੋਲਿਟਿਕਸ ਦਾ ਮੈਨੂੰ ਇਹਨੂੰ ਹਜੇ ਨਹੀਂ ਪਤਾ। ਮੈਂ ਸਾਡੀ ਜੋ ਡਿਊਟੀ ਹੈ ਇੱਥੇ, ਅਸੀਂ ਘਰ ਘਰ ਜਾ ਕੇ ਕਾਂਗਰਸ ਪਾਰਟੀ ਦੇ ਉਪਲਬ- ਉਪਲਬਧੀਆਂ ਬਾਰੇ ਤੇ ਮੌਜੂਦਾ ਸਰਕਾਰ ਕੀ ਕਰ ਰਹੀ ਹੈ ਤੇ ਕੀ ਕੀਤਾ ਹੈ ਤੇ ਜਿਹੜੇ ਹੋਰ ਵੀ ਕੁਝ ਜਿਹੜੇ ਪਾਰਟੀਆਂ ਉਹਨਾਂ ਦਾ ਅੱਗੇ ਕੀ ਸਿਸਟਮ ਹੈ ਤੇ ਉਹ ਅਸੀਂ ਵਿਚਾਰ ਕਰਦੇ ਲੋਕਾਂ ਨੂੰ ਦੱਸਦੇ ਹਾਂ, ਫਿਰ ਲੋਕਾਂ ਦਾ ਮਨ ਬਣਾ ਕੇ ਦੱਸਣਾ ਹੈ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਆ, ਮਤਲਬ ਤੁਸੀਂ ਕਹਿੰਦੇ ਹੋ ਦਾਰੂ ਵੰਡਦੇ ਆ ਪ੍ਰਸ਼- ਜਾਂ ਕੁਝ ਹੋਰ ਕਰਦੇ ਆ, ਇਹ ਸਰਾਸਰ ਨਹੀਂ ਹੋਣਾ ਚਾਹੀਦਾ ਜੇ ਕੋਈ ਇੱਥੇ ਕਰ ਰਿਹਾ, ਪਰ ਸਾਡੇ ਨੋਟਿਸ 'ਚ ਅਜੇ ਕੁਝ ਨਹੀਂ ਆਇਆ।
ਤੇ ਤੁਸ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਮੁਕਾਬਲਾ ਕਾਂਗਰਸ ਦਾ ਇਸ ਵੇਲੇ ਕਿਹਦੇ ਨਾਲ ਹੈ?
ਕਾਂਗਰਸ ਦਾ ਮੁਕਾਬਲਾ ਜੇ ਅੱਜ ਦੀ ਲੋਕਾਂ ਦੀ ਆਵਾਜ਼ ਦੇਖੀਏ, ਮੈਂ ਘਰ ਘਰ ਜਾ ਕੇ ਆਇਆ, ਲੇਡੀਜ਼ ਨੂੰ ਮਿਲ ਕੇ ਆਇਆ, ਫਿਲਹਾਲ ਦਾ ਕਾਂਗਰਸ ਦਾ ਕਿਸ ਨਾਲ ਮੁਕਾਬਲਾ ਨਹੀਂ, ਕਾਂਗਰਸ ਸਭ ਨਾਲੋਂ ਉੱਪਰ ਚੱਲ ਰਹੀ ਹੈ, ਕਿਉਂਕਿ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ, ਚਾਹੇ ਹਜ਼ਾਰ ਰੁਪਏ ਲੇਡੀਜ਼ ਨੂੰ ਦੇਣ ਦਾ, ਚਾਹੇ ਪੈਨਸ਼ਨ ਦਾ ਕੋਈ, ਪਰ ਕੋਈ ਵਾਅਦਾ ਉਹਨਾਂ ਸਿੰਗਲ ਵੀ ਪੂਰਾ ਨਹੀਂ ਕੀਤਾ। ਗੈਂਗਸਟਰ ਕਿੰਨੇ ਵੱਧ ਗਏ ਇੱਥੇ, ਗੋ- ਇੱਥੇ ਤਾਂ ਗੋਲੀਆਂ ਤਾਂ ਐ ਮਾਰੀਆਂ ਨੇ ਜਿਵੇਂ ਦੂਜੀਆਂ ਟੌਫੀਆਂ ਵੰਡਦੇ ਹੋਈਏ ਆਪਾਂ। ਸੋ ਸਾਰੇ ਪੰਜਾਬ 'ਚ ਇਹ ਹਾਲਾਤ ਹੈ, ਨਸ਼ਾ ਅੱਗੇ ਨਾਲੋਂ ਦਸ ਗੁਣਾ ਵੱਧ ਗਿਆ। ਸੋ ਐਸਾ ਕੋਈ ਕੰਮ ਨਹੀਂ ਹੈਗਾ ਤੇ ਜਿਸ ਕਰਕੇ ਆਪਾਂ ਮੌਜੂਦਾ ਪਾਰਟੀ ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਕੋਈ ਨੰਬਰ ਦੇ ਸਕੀਏ ਜਾਂ ਉਹਨਾਂ ਨੂੰ ਕਹਿ ਸਕੀਏ ਵੀ ਇਹ ਉਹ ਸਾਡੇ ਬਰਾਬਰ ਖੜੀ ਹੈ ਇਸ ਗੱਲ 'ਚ।
ਨਹੀਂ, ਫੇਰ ਵੀ ਚਲੋ ਅ, ਹਰੇਕ ਜਿਹੜਾ ਅ, ਪਾਰਟੀ ਦਾ ਵਰਕਰ ਹੁੰਦਾ, ਉਹਨੇ ਇਹ ਕਹਿਣਾ ਹੁੰਦਾ ਵੀ ਮੇਰੀ ਪਾਰਟੀ ਜਿਹੜੀ ਇਸ ਵੇਲੇ ਬਹੁਤ ਬਿਹਤਰ ਕਰ ਰਹੀ ਹੈ।
ਬਿਲਕੁਲ ਸਹੀ।
ਪਰ ਫੇਰ ਵੀ ਤੁਸੀਂ ਕਾਂਗਰਸ ਦੇ ਇਸ ਵੇਲੇ ਇਸ ਹਲਕੇ ਵਿੱਚ ਲਾਗੇ ਛਾਗੇ ਕਿਹੜੀ ਪਾਰਟੀ ਨੂੰ ਮੰਨਦੇ ਆ?
ਦੇਖੋ, ਅਹ, ਜਿਹੜੇ ਆਪਾਂ ਹਰਮੀਤ ਸਿੰਘ ਸੰਧੂ ਜੀ ਹੈ, ਨੋ ਡਾਊਟ ਉਹ ਦੋ ਤਿੰਨ ਵਾਰ ਐਮਐਲਏ ਰਹਿ ਚੁੱਕੇ ਹੈ, ਇੱਕ ਪ੍ਰੈਕਟੀਕਲ ਜਿਹੀ ਗੱਲ ਹੈ ਤੇ ਲੋਕਾਂ 'ਚ ਉਹ ਵਿਚਰੇ ਵੀ ਹੈ ਜਾਂ ਉਹਨਾਂ ਦਾ ਆਧਾਰ ਹੈ ਜੋ ਵੀ, ਪਰ ਸਮਾਂ ਲੱਗਦਾ ਹੈ। ਜੇ ਨਵੇਂ ਬੰਦੇ ਨੂੰ ਆਪਾਂ ਮੌਕਾ ਦੇਵਾਂਗੇ, ਉਹਨਾਂ ਤੋਂ ਨੌਜਵਾਨ ਵੀ ਹੈ ਤੇ ਬੜਾ ਰਸੂਖ ਵੀ ਹੈ ਕਰਮਵੀਰ ਜੀ ਦੇ ਇੱਥੇ। ਸੋ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਕਾਂਗਰਸ ਪਾਰਟੀ ਨੂੰ ਤੁਸੀਂ ਇੱਕ ਵਾਰੀ ਮੌਕਾ ਦੇ ਕੇ ਦੇਖੋ, ਸ਼ਾਇਦ ਉਹਨਾਂ ਤੋਂ ਹੋਰ ਬਿਹਤਰ ਕਰ ਸਕੀਏ ਅਸੀਂ, ਕਿਉਂਕਿ ਉਹਨਾਂ ਨੇ ਪਹਿਲਾਂ ਪਾਰਟੀ ਵੀ ਬਦਲ ਲਈ ਆਪਦੀ। ਇੱਕ ਪਾਰਟੀ 'ਚ ਰਹਿਣਾ, ਵਫਾਦਾਰ ਹੋਣਾ, ਇਹ ਚੀਜ਼ ਵੀ ਮੈਟਰ ਕਰਦੀ ਹੈ।
ਭਾਜੀ, ਜਿੱਦਾਂ ਅਹ, ਕਈ ਜਿੱਦਾਂ ਇਲਾਕਿਆਂ ਵਿੱਚ ਜਦੋਂ ਵੋਟਾਂ ਹੁੰਦੀਆਂ ਹੁੰਦੀਆਂ ਉੱਥੇ ਅਹ, ਕਾਂਗਰਸ ਦਾ ਆਪਸੀ ਕਾਟੋ ਕਲੇਸ਼ ਹੀ ਸਾਹਮ- ਅਹ, ਸਾਹਮਣੇ ਦੇਖਣ ਨੂੰ ਮਿਲਦਾ ਆਪਸ ਵਿੱਚ ਹੀ। ਇਸ ਇਲਾਕੇ ਵਿੱਚ ਕਿੱਦਾਂ ਦੀ ਸਥਿਤੀ ਹੈ?
ਤੇ ਭਾਜੀ, ਇਹ ਤੁਸੀਂ ਕਹਿੰਦੇ ਹੋ ਨਾ ਕਿ ਕਾਂਗਰਸ 'ਚ ਕਾਟੋ ਕਲੇਸ਼, ਇਹ ਕਾਟੋ ਕਲੇਸ਼ ਨਹੀਂ ਜੀ। ਇਹ ਪਰਿਵਾਰ, ਜਦੋਂ ਪਰਿਵਾਰ ਵੱਡਾ ਹੋ ਜਾਂਦਾ ਨਾ ਜੀ, ਉਸ 'ਚ ਨੈਚੁਰਲੀ ਥੋੜਾ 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 ਕਿਤੇ ਨਾ ਕਿਤੇ ਕੋਈ ਗੱਲ ਹੋ ਜਾਂਦੀ ਹੈ। ਤੁਸੀਂ ਕੋਈ ਪਾਰਟੀ ਲਾ ਲਓ, ਚਾਹੇ ਉਹ ਬੀਜੇਪੀ ਲਾ ਲਓ, ਚਾਹੇ ਤੁਸੀਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ 'ਚ ਕਲੇਸ਼ ਹੈ ਨਹੀਂਗਾ? ਤੁਸੀਂ ਦੱਸੋ, ਦਿੱਲੀ ਵਾਲੇ ਵੱਖ ਚੱਲਦੇ ਆ, ਆਪਣਾ ਮੁੱਖ ਮੰਤਰੀ ਸਾਹਿਬ ਵੱਖ ਚੱਲਦੇ ਆ।
ਹੁਣ ਤੋਂ ਪੀਏ ਸਾਹਿਬ ਵੀ ਪੁਰਾਣੇ ਐਮਐਲਏ ਸਾਹਿਬ ਦੇ ਖੜ ਗਏ।
ਮੈਂ ਹੁਣ ਮੈਂ ਉਹੀ ਤੁਹਾਨੂੰ ਕਹਿ ਰਿਹਾ, ਚਾਹੇ ਉਹ ਬੀਜੇਪੀ ਚਾਹੇ ਅਕਾਲੀ ਦਲ, ਹਰ ਜਗ੍ਹਾ ਕਲੇਸ਼ ਕਾਟੋ ਕਲੇਸ਼ ਹੈਗਾ, ਹਨਾ। ਚੰਗਾ ਅਹ, ਚੰਗਾ ਲੀਡਰ ਉਹੀ ਹੈ। ਹੁਣ ਰਾਜਾ ਵੜਿੰਗ ਜੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਕੋਸ਼ਿਸ਼ 'ਚ ਕਾਮਯਾਬ ਵੀ ਹੋਏ ਆ। ਹਰ ਇੱਕ ਪਾਰਟੀ ਦੇ ਸਾਡੇ ਵਰਕਰ ਨੂੰ, ਲੀਡਰ ਨੂੰ ਨਾਲ ਲੈ ਕੇ ਚੱਲਣਾ, ਤੇ ਮੈਨੂੰ ਲੱਗਦਾ ਅਸੀਂ ਬਹੁਤ ਸਹੀ ਟਰੈਕ ਤੇ ਤੇ ਰਾਜਾ ਵੜਿੰਗ ਜੀ ਬਹੁਤ ਵਧੀਆ ਕਰ ਰਹੇ ਆ।
ਤੇ ਜਿਹੜਾ ਪਿੱਛੇ ਦਿਨੀਂ ਜਿੱਦਾਂ ਰਾਜਾ ਵੜਿੰਗ ਜੀ ਦਾ ਇੱਕ ਬਿਆਨ ਵਾਇਰਲ ਹੋਇਆ ਸੀ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹੂੰ।
ਟਰੋਲ ਬਹੁਤ ਕੀਤਾ ਗਿਆ।
ਕਿਹੜੇ ਬਿਆਨ ਦੀ ਗੱਲ ਕਰ ਰਹੇ ਹੋ?
ਅਹ ਜਿਹੜਾ ਲਾ ਲਓ ਵੀ ਅਹ ਚੁਰਾਸੀ ਵਾਲਾ ਲਾ ਲਓ ਜਾਂ ਦੂਜਾ।
ਹਾਂ, ਦੇਖੋ, ਅਹ, ਹਰ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਇਹ ਵੀ ਗਲਤ ਗੱਲ ਹੈ। ਉਹਨਾਂ ਦਾ ਕਹਿਣ ਦਾ ਮਕਸਦ ਇਹ ਸੀ, ਨੋ ਡਾਊਟ ਅੰਮ੍ਰਿਤਪਾਲ ਜੀ ਅਹ, ਨਾਲ ਭਾਵਨਾਵਾਂ ਲੋਕਾਂ ਨਾਲ ਜੁੜੀਆਂ ਹੋਈਆਂ, ਕਿਉਂ ਸਿੱਖਾਂ ਦੇ ਜਦੋਂ ਸਰਮੋਰ ਆਗੂ ਹੈ, ਤੇ ਉਹ ਅਮ, ਉਹਨਾਂ ਦਾ ਕਹਿਣ ਦਾ ਮਕਸਦ ਇਹ ਸੀ ਵੀ ਉਹ ਸਿੱਖਾਂ ਦੀ ਇੱਕ ਭਾਵਨਾ ਜੁੜੀਆਂ ਹੋਈਆਂ ਹਨਾ, ਪਰ ਤੁਸੀਂ ਉਸ ਗੱਲ ਪਿੱਛੇ ਲੱਗ ਕੇ ਉਹ ਪੋਲਿਟਿਕਸ 'ਚ ਨਹੀਂ ਕੁਝ ਕਰ ਸਕੇ, ਕਿਉਂਕਿ ਵਿਚਾਰੇ ਖੁਦ ਅੰਦਰ ਆ, ਕੋਈ ਟੀਮ ਨਹੀਂ ਕੰਮ ਕਰ ਰਹੀ। ਜੇ ਅੱਜ ਉਹ ਐਮਪੀ ਬਣ ਗਏ, ਲੋਕਾਂ ਨੇ ਐਮਪੀ ਕਿਉਂ ਬਣਾਇਆ ਹੈ? ਵੀ ਸਾਡੇ ਲੋਕਾਂ ਦੇ ਕੰਮ ਕਰਾਉਣਗੇ, ਸਾਡੇ ਸੜਕਾਂ ਬਣਾਉਣਗੇ, ਸਾਡੇ ਬਿਜਲੀ ਦਾ ਕੰਮ ਹੈ, ਸਾਡਾ ਕੋਈ ਹੋਰ ਕੰਮ ਹੈ। ਉਹ ਇੱਕ ਜਿਹੜਾ ਅਹ, ਧਾਰਮਿਕ ਸਿਸਟਮ ਨਾਲ ਜੁੜਿਆ ਹੋਇਆ ਬੰਦਾ, ਉਹ ਇਹ ਕੰਮ ਨਹੀਂ ਕਰ ਸਕਦਾ। ਉਹਨਾਂ ਲੋਕ- ਮੈਂ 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 ਦੱਸਦਾ, ਲੋਕ ਜਿਹੜੇ ਹੈ, ਲੋਕਾਂ ਨੇ ਤਾਂ ਸਿਰਫ ਕੰਮ ਤੇ ਜਾਣਾ ਹੈ।
ਪਰ ਭਾਜੀ, ਉਹ ਕਹਿੰਦੇ, ਉਹਨਾਂ ਦਾ ਕਹਿਣਾ ਇਹ ਹੈ ਵੀ ਸਾਨੂੰ ਫੰਡ ਨਹੀਂ ਦਿੱਤੇ ਜਾਂਦੇ।
ਜੇ ਲੋਕ, ਉਹਨਾਂ ਦੇ ਕਹਿਣ ਦਾ ਮਕਸਦ ਇਹ ਸੀ ਵੀ ਤੁਸੀਂ ਕਿਸ ਬੰਦੇ ਨੂੰ ਵੋਟ ਪਾਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਕੰਮ ਕਰੂਗਾ ਜਾਂ ਤੁਹਾਡੇ ਮੰਨ ਲਓ ਧਰਮ ਨੂੰ, ਭਾਵਨਾਵਾਂ ਨੂੰ ਨਾਲ ਲੈ ਕੇ ਅੱਗੇ ਚੱਲੂਗਾ। ਸਿਰਫ ਉਹਨਾਂ ਦਾ ਕਹਿਣ ਦਾ ਮਕਸਦ ਇਹ ਸੀ, ਕੋਈ ਗਲਤ, ਕੋਈ ਪਰਸਨਲ ਅੰਮ੍ਰਿਤਪਾਲ ਜੀਆਂ ਬਾਰੇ ਜਾਂ ਕਿਸੇ ਬਾਰੇ ਵੀ ਕੋਈ ਐਸੀ ਟਿੱਪਣੀ ਨਹੀਂ ਸੀ ਜੋ ਕਿ ਉਹਨਾਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ, ਕਿਉਂਕਿ ਪੋਲੀਟੀਕਲ ਮੰਚ ਤੇ ਪੋਲਿਟਿਕਸ ਦੀ ਆਪਾਂ ਗੱਲ ਕਰਾਂਗੇ ਤਾਂ ਨੋ ਡਾਊਟ ਕਾਂਗਰਸ ਦਾ ਕੋਈ ਕੈਂਡੀਡੇਟ ਹੀ ਲੋਕਾਂ ਦਾ ਥੋੜੇ ਤਰਨ ਤਾਰਨ ਦੇ ਬੱਚਿਆਂ ਦਾ ਭਵਿੱਖ ਸਵਾਰ ਸਕਦਾ ਹੈ ਜਾਂ ਅੱਗੇ ਉਹਨਾਂ ਦਾ ਕੁਛ ਨਾ ਕੁਛ ਕਰ ਸਕਦਾ, ਤੇ ਮੈਂ- ਸਾਨੂੰ ਨਹੀਂ ਲੱਗਦਾ ਕੋਈ ਹੋਰ ਬੰਦਾ ਕੋਈ ਐਸਾ ਕੰਮ ਕਰ ਸਕਦਾ।
ਹਾਂਜੀ, ਅਹ ਵੀਰ ਜੀ ਨੇ ਆਪਣੇ ਵਿਚਾਰ ਰੱਖੇ ਆ। ਉਹ ਇੱਕ ਗੱਲ ਮੈਂ ਵੀ ਦੇਖੀ ਆ, ਹੁਣ ਜਿੱਦਾਂ ਲਾ ਲਓ ਵੀ ਅਹ, ਕਾਂਗਰਸ ਪਾਰਟੀ ਚੋਂ ਕਿਸੇ ਦਾ ਬਿਆਨ ਆ ਗਿਆ ਜਾਂ ਅਕਾਲੀਆਂ ਚੋਂ ਬਿਆਨ ਆ ਗਿਆ ਜਾਂ ਉਧਰੋਂ ਵਾਰਸ ਪੰਜਾਬ ਦੀ ਵਾਲਿਆਂ ਦਾ ਆ ਗਿਆ ਹਨਾ, ਜਾਂ ਬੀਜੇਪੀ ਵਾਲਿਆਂ ਦਾ ਆ ਗਿਆ। ਉਹ ਹੁਣ ਬਿਆਨ ਜਿੱਦਾਂ ਲਾ ਲਓ ਵੀ ਮੰਨ ਲਓ ਬੀਜੇਪੀ ਵਾਲੇ ਨੇ ਬਿਆਨ ਦਿੱਤਾ, ਉਹ ਘੇਰਨ ਵਾਲੀਆਂ ਪੰਜ ਪਾਰਟੀਆਂ, ਉਹ ਤਾਂ ਕਰਕੇ ਬੰਦਾ ਟਰੋਲ ਹੋਣ ਲੱਗ ਪੈਂਦਾ। ਸੋ ਇਹ ਚੀਜ਼ਾਂ ਨਾਲ ਹੀ ਚੱਲਦੀਆਂ ਰਹਿੰਦੀਆਂ। ਤ- ਅਹ, ਤੁਹਾਨੂੰ ਵੀਰ ਜੀ ਦੇ ਅਹ, ਵਿਚਾਰ ਵੀਰ ਜੀ ਦੇ ਕਿੱਦਾਂ ਲੱਗੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਈਓ ਤੇ ਵੀ ਅ, ਮਾਹੌਲ ਇਸ ਵੇਲੇ ਪੂਰਾ ਗਰਮਾਇਆ ਪਿਆ ਆ, ਸਾਰੇ ਪੱਬਾਂ ਭਾਰ ਹੋਏ ਪਏ ਆ ਤੇ ਪੂਰਾ ਐਨ ਆਪਣਾ ਸਿਰੇ ਤੱਕ ਜ਼ੋਰ ਲਾ ਰਹੇ ਆ, ਕਿਉਂਕਿ ਮੋਰੇ ਸਤਾਈ ਖੜੀ ਆ ਭਾਈ।